ਬਲਾਚੌਰ ਵਿਖੇ ਸਥਿਤ ਸ਼੍ਰੀ ਹਰਿਕ੍ਰਿਸ਼ਨ ਪਬਲਿਕ ਸਕੂਲ ਦੀ ਨਵੀਂ ਇਮਾਰਤ ਅੱਜ ਦਾ ਜਿਸ ਦਾ ਨੀਂਹ ਪੱਥਰ ਰੱਖਣ ਕਾਰਨ ਜਿਹੜਾ ਸਮਾਗਮ ਦਾ ਆਯੋਜਨ ਕੀਤਾ ਗਿਆ। ਇਹ ਜ਼ਮੀਨ ਸੰਤ ਦਲਜੀਤ ਸਿੰਘ ਸ਼ਿਕਾਗੋ ਖਾਲਸਾ ਫਾਰਮ ਦੇ ਵੱਲੋਂ ਸਕੂਲ ਰਾਹੀਂ ਦਾਨ ਕੀਤੀ ਗਈ। ਨੀਂਹ ਪੱਥਰ ਰੱਖਣ ਦੀ ਰਸਮ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਨਿਭਾਈ ਗਈ ਹੈ। ਉੱਥੇ ਹੀ ਸਮਾਗਮ ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰਬੰਧਕ, ਪੰਥਕ ਸ਼ਖਸੀਅਤਾਂ ਅਤੇ ਇਲਾਕਾ ਨਿਵਾਸੀਆਂ ਨੇ ਭਾਰੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਉੱਥੇ ਇਸੇ ਮੌਕੇ ਸੰਸਦ ਮੈਂਬਰ ਸ਼੍ਰੀ ਮਲਵਿੰਦਰ ਸਿੰਘ ਕੰਗ, ਸ਼੍ਰੀ ਅਨੰਦਪੁਰ ਸਾਹਿਬ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ, ਨਗਰ ਕੌਂਸਲ ਪ੍ਰਧਾਨ ਲਾਡੀ ਰਾਣਾ, ਗੁਰਜਤ ਵੈਲਫੇਅਰ ਬੋਰਡ ਦੇ ਚੇਅਰਮੈਨ ਰਾਜਕੁਮਾਰ, ਹਲਕਾ ਬਲਾਚੌਰ ਦੇ ਵਿਧਾਇਕ ਸੰਤੋਸ਼ ਕਟਾਰੀਆ ਸੇਠੀ ਅਤੇ ਸਾਬਕਾ ਵਿਧਾਇਕ ਹਰਗੋਪਾਲ ਸਿੰਘ ਨੇ ਸ਼ਿਰਕਤ ਕਰਕੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ।
ਸਭ ਤੋਂ ਪਹਿਲਾਂ ਤੇ ਮੈਂ ਖਾਲਸਾ ਫਾਰਮ ਦੇ ਮੁਖੀ ਬਾਬਾ ਜੀ ਜਿਹੜੇ ਸ਼ਿਕਾਗੋ ਵਾਲੇ ਆਏ, ਉਹਨਾਂ ਨੂੰ ਵਧਾਈ ਦਿੰਦਾ, ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਿਹੜੇ ਉਚੇਚੇ ਤੌਰ ਤੇ ਇੱਥੇ ਗੁਰੂ ਹਰਕ੍ਰਿਸ਼ਨ ਸਕੂਲ ਦੀ ਜਿਹੜੀ ਇਮਾਰਤ ਦੀ ਨੀਂਹ ਪੱਥਰ ਰੱਖਣ ਵਾਸਤੇ ਆਏ ਆ, ਉਹਨਾਂ ਦਾ ਧੰਨਵਾਦ ਵੀ ਹੈ। ਔਰ ਸਾਰੇ ਜਿਹੜਾ ਸਾਡਾ ਏਰੀਆ ਹੈ ਬਲਾਚੌਰ, ਖਾਸ ਕਰ ਨਵਾਂ ਸ਼ਹਿਰ ਜ਼ਿਲ੍ਹੇ ਦਾ ਜਿਹੜਾ ਏਰੀਆ, ਉਹਨਾਂ ਸਾਰੇ ਲੋਕਾਂ ਨੂੰ ਬਹੁਤ ਵਧਾਈਆਂ ਔਰ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਇਸ ਸੰਸਥਾ ਨੂੰ ਬਿਹਤਰ ਬਣਾਉਣ 'ਚ ਆਪਾਂ ਸਾਰੇ ਯੋਗਦਾਨ ਪਾਵਾਂਗੇ। ਉੱਥੇ ਬਹੁਤ ਸਾਰਾ ਪੰਜਾਬ ਦਾ ਜਿਹੜਾ ਭਵਿੱਖ ਹੈ, ਇੱਥੋਂ ਤਿਆਰ ਹੋ ਕੇ ਪੰਜਾਬ ਦੀ ਔਰ ਦੇਸ਼ ਦੀ ਸੇਵਾ ਕਰੂ।
ਔਰ ਅੱਜ ਅਸੀਂ ਜੋ ਉਹਨਾਂ ਦੇ ਦਿਲ ਇੱਛਾ ਸੀ ਕਿ ਇੱਥੇ ਇੱਕ ਵਿੱਦਿਆ ਦਾ ਕੇਂਦਰ ਬਣੇ, ਕਿ ਮੇਰੇ ਇਲਾਕੇ ਦੇ ਵਿੱਚ ਲੋਕ ਜਿਹੜੇ ਨੇ ਉਹ ਪੜ੍ਹਨ ਲਿਖਣ, ਔਰ ਜਿਹੜੀ ਸੋਚ ਲੈ ਕੇ ਉਹ ਅੱਗੇ ਚੱਲੇ ਨੇ, ਉਹ ਸੋਚ ਇਹ ਹੈ ਕਿ ਇੱਥੋਂ ਅੱਗੇ ਜਾ ਕੇ ਕੋਈ IPS, IAS, PCS ਦੇ ਜਿਹੜੇ ਕੋਰਸ ਨੇ, ਉਹ ਵੀ ਅੱਗੇ ਜਾ ਕੇ ਤੇ ਇੱਥੇ ਲਾਗੂ ਕੀਤੇ ਜਾਣ, ਤਾਂ ਕਿ ਜੋ ਅਸੀਂ ਇਸ ਖੇਤਰ ਦੇ ਵਿੱਚ ਪਛੜ ਰਹੇ ਹਾਂ ਤੇ ਅਸੀਂ ਦੁਬਾਰਾ ਫਿਰ ਉਹਨਾਂ ਲੀਹਾਂ ਤੇ ਆ ਸਕੀਏ। ਸੋ ਅੱਜ ਜਿੱਥੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਨੇ, ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਨੇ, ਸਮਾਜਿਕ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਜੋ ਚੀਫ ਖਾਲਸਾ ਦੀਵਾਨ ਦੇ ਮੁੱਖ ਸੇਵਾਦਾਰ ਨੇ, ਪ੍ਰਧਾਨ ਨੇ।